ਧਿਆਨ 'ਚ ਰੱਖਣੀ ਚਾਹੀਦੀ ਹੈ ਸੱਤਾ ਧਿਰ ਦੇ, ਖਾਸ ਕਰਕੇ ਵਿਧਾਇਕਾਂ ਨੂੰ, ਕਿ ਪਹਿਲਾਂ ਵੀ ਪਿੰਡਾਂ ਦਾ ਰਿਵਾਜ ਰਿਹਾ ਪੰਜਾਬ ਦਿਆਂ ਦਾ ਕਿ ਉਹ ਪਾਰਟੀਆਂ ਦੇ ਨਾਮ ਲਿਖ ਕੇ ਇਸ਼ਤਿਹਾਰ ਲਾ ਦਿੰਦੇ ਆ, ਤਖਤੀਆਂ ਲਾ ਦਿੰਦੇ ਆ ਫਿਰਨੀ ਦੇ ਉੱਤੇ ਕਿ ਇਸ ਪਾਰਟੀ ਦਾ ਵੜਨਾ ਮਨਾ ਹੈ। ਤਾਂ ਇਹ ਨਾ ਹੋਵੇ ਕਿ ਇਹਨਾਂ ਵਿਧਾਇਕਾਂ ਦਾ ਵੜਨਾ ਹੀ ਔਖਾ ਹੋ ਜਾਵੇ ਪਿੰਡਾਂ ਵਿੱਚ, ਕਿਉਂਕਿ ਇਹ ਦੇਖਦੇ ਰਹੇ ਹਾਂ ਆਪਾਂ ਪਿਛਲੀਆਂ ਸਰਕਾਰਾਂ ਵੇਲੇ।
ਬਿਲਕੁਲ, ਇਹ ਸਵਾਲ ਇਹ ਹੈ ਕਿ ਜਿਹੜਾ ਸਿਆਣਾ ਪੋਲੀਟੀਸ਼ੀਅਨ ਹੋਵੇ ਨਾ, ਉਹ ਇਸ ਵਿਵਾਦ ਤੋਂ ਦੂਰ ਰਹਿੰਦਾ। ਮੈਂ ਲੱਭ ਰਿਹਾ ਸੀ, ਇੱਕ ਨਾ ਪਾਕਿਸਤਾਨ ਦੇ ਸ਼ਾਇਰ ਨੇ, ਉਹ ਕੀ ਲਿਖਦੇ ਹੈਗੇ ਨੇ ਸਿਆਸਤ ਦੇ ਵਿੱਚ। ਆਪਾਂ ਕਿਸੇ ਪਾਰਟੀਕੂਲਰ ਪਾਰਟੀ ਨੂੰ ਲੈ ਕੇ ਉਹਨਾਂ ਦੀ ਜਿਹੜੀ ਲਿਖਤ ਆ, ਸ਼ੇਰ ਆ, ਉਹ ਨਹੀਂ ਪੜ੍ਹ ਰਹੇ ਹੈਗੇ। ਦੇਸ਼ ਦੀ ਸਿਆਸਤ ਨੂੰ ਲੈ ਕੇ ਉਹ ਲਿਖਦੇ ਹੈ ਤੇ ਉਹ ਪਾਕਿਸਤਾਨੀ ਹੈ, ਲੇਕਿਨ ਇੱਕ ਪੰਜਾਬ ਦੇ ਆਨਲਾਈਨ ਪੇਪਰ ਛਪਦਾ ਹੈਗਾ, ਸ਼ਬਦ ਕਾਫਲਾ, ਤੇ ਉਹ ਅਰਸ਼ਦ ਸਾਹਿਬ ਨੇ, ਇਰਸ਼ਾਦ ਸਾਹਿਬ ਨੇ, ਉਹ ਕੀ ਕਹਿੰਦੇ ਨੇ, ਜਿੱਥੇ ਬੰਦੇ ਹੌਲੇ ਹੁੰਦੇ ਉੱਥੇ ਨਿੱਤ ਹੀ ਰੌਲੇ ਪੈਂਦੇ, ਉਹ ਢਾਰਾ ਨਹੀਂ ਡਿੱਗਦਾ ਜਿਸ ਦੇ ਹੇਠਾਂ ਪੱਕੇ ਕੌਲੇ ਹੁੰਦੇ, ਉੱਥੇ ਸਭ ਚੁਕੰਨੇ ਰਹੀਏ ਜਿੱਥੇ ਖੁੱਡਾਂ ਖੌਲੇ ਹੁੰਦੇ, ਉੱਥੇ ਵੈਰੀ ਜੋਕਾਂ ਵੀ ਨੇ ਜਿੱਥੇ ਸੱਜਣੋਂ ਡੌਲੇ ਹੁੰਦੇ, ਪੈਂਦੀ ਠੰਡ ਇਰਸ਼ਾਦ ਅਗਰ ਜੇ ਸਾਡੇ ਬੋਲ ਤੂੰ ਗੋਲੇ ਨਾ ਹੁੰਦੇ। ਹੁਣ ਸਵਾਲ ਹੈ ਕਿ ਜਿੱਥੇ ਬੰਦੇ ਹੌਲੇ ਹੋਣਗੇ ਨਾ, ਉੱਥੇ ਤੋਂ ਕਹਿੰਦੇ ਕਿ ਰੌਲੇ ਪੈਣੇ ਪੈਣੇ ਨੇ, ਤੇ ਜਿੱਥੇ ਬੰਦੇ ਸਿਆਣੇ ਹੋਣ, ਸਮਝਦਾਰ ਹੋਣ, ਸੰਜੀਦਗੀ ਹੋਵੇ ਉਹਨਾਂ ਦੇ, ਗੰਭੀਰ ਹੋਣ, ਗੰਭੀਰਤਾ ਦੇ ਨਾਲ ਮਸਲੇ ਨਜਿੱਠਣੇ ਆਉਂਦੇ ਹੋਣ, ਉੱਥੇ ਰੌਲੇ ਨਹੀਂ ਪੈਂਦੇ। ਹੁਣ ਜਿਹੜੇ ਨਿੱਤ ਪੰਜਾਬ ਤੋਂ ਲੈ ਕੇ ਜਾਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਦੋਂ ਸਿਆਸੀ ਲੀਡਰ, ਜਦੋਂ ਕਈਆਂ ਦੇ ਉੱਪਰ ਸ਼ਾਹੀ ਸੁੱਟੀ ਜਾਂਦੀ ਹੈ, ਕਈਆਂ ਦੇ ਬੂਟ ਮਾਰੇ ਜਾਂਦੇ ਨੇ, ਕਈ ਸਵਾਲ ਕਹਿੰਦੇ ਸੀ ਪਹਿਲਾਂ ਪੁੱਛੋ ਤੇ ਹੁਣ ਸਵਾਲ ਜਵਾਬ ਦੇਣ ਤੋਂ ਭੱਜਦੇ ਨੇ, ਸਵਾਲ ਉੱਥੇ ਹੀ ਆ ਜਾਂਦਾ। ਜਿੱਥੇ ਸਿਆਣਪ ਹੋਵੇ, ਲਿਆਕਤ ਹੋਵੇ, ਸਮਝਦਾਰੀ ਹੋਵੇ, ਉੱਥੇ ਰੌਲੇ ਨਹੀਂ ਪੈਂਦੇ ਹੈਗੇ। ਤੇ ਇਸੇ ਕਰਕੇ ਇਰਸ਼ਾਦ ਸਾਹਿਬ ਨੇ ਲਿਖਿਆ ਹੈਗਾ, ਔਰ ਮੈਂ ਜਦੋਂ ਤੁਸੀਂ ਬੋਲੇ ਮੈਂ ਲੱਭ ਰਿਹਾ ਸੀ, ਮੈਨੂੰ ਸਵੇਰੇ ਸਕਰੋਲ ਕਰਦੇ ਕਿ ਮੈਂ ਕਿਹਾ ਇਹ ਤੇ ਅੱਜ ਦੀ ਦੇਸ਼ ਦੀ ਸਿਆਸਤ ਤੇ ਢੁੱਕਦਾ ਹੈਗਾ ਇਹ, ਜਿਹੜੀ ਵੀ ਉਹਨਾਂ ਨੇ ਆਪਣੀ ਨਜ਼ਮ, ਗਜ਼ਲ ਦਾ ਸ਼ੇਰ ਲਿਖਿਆ ਹੈਗਾ। ਤੇ ਇਸ ਕਰਕੇ ਜਿਹੜੇ ਦੇਸ਼ ਦੇ ਲੀਡਰਸ਼ਿਪ ਆ ਜਿਹੜੀ ਵੀ ਜਿਹਨੂੰ ਵੀ MLA ਤੇ MP ਬਣਨ ਦਾ ਮੌਕਾ ਮਿਲਦਾ, ਤੇ ਘੱਟੋ ਘੱਟ ਉਹਨਾਂ ਨੂੰ ਇਹ ਸਿਆਣਪ ਵਰਤਣੀ ਚਾਹੀਦੀ ਹੈ ਕਿ ਵੋਟਰਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਗੱਲ ਨਹੀਂ, ਇੱਕ ਦਿਨ ਇਹਨਾਂ ਵੋਟ ਪਾ ਲਈ ਤੇ ਫਿਰ ਤੁਹਾਨੂੰ ਚੇਤੇ ਨਹੀਂ ਆਉਣਾ। ਹੁਣ ਤੁਹਾਡੀ ਸਾਰਿਆਂ ਦੀ ਨਾਨੀ ਚੇਤੇ ਆਣੀ ਹੈਗੀ ਆ। ਲੋਕਾਂ ਨੇ ਉਹਨੂੰ ਬਟਨ ਦੱਬਣੇ ਨਾ, ਲੋਕਾਂ ਨੇ EVM ਮਸ਼ੀਨਾਂ ਦੱਬਣੀਆਂ ਨਾ, ਤੁਸੀਂ ਤੇ ਆ ਕੇ ਨਹੀਂ ਨਾ ਦੱਬਣੀਆਂ ਹੈਗੀਆਂ। ਤੇ ਜਦੋਂ ਤੁਹਾਡੇ ਹਲਕਿਆਂ ਦੇ ਵਿੱਚ ਜਿਹੜੇ ਅੱਜ ਤੁਸੀਂ ਕਹਿੰਦੇ ਨਾ ਪੁਲਿਸ ਵਾਲਿਆਂ ਨੂੰ ਕਿ ਬਾਹਰ ਕੱਢੋ, ਹੁਣ ਉਹ ਡੱਬਿਆਂ ਦੇ ਵਿੱਚੋਂ ਤੁਹਾਡੇ ਕੁਝ ਨਹੀਂ ਨਿਕਲਣਾ ਹੈਗਾ ਨਾ। ਤੇ ਜਿਹੜੇ ਸਿਆਣੇ MLA ਨੇ, ਉਹ ਲਾਜ਼ਮੀ ਤੌਰ ਤੇ ਉਹਨਾਂ ਦੇ ਹਲਕਿਆਂ ਚੋਂ ਲੀਡ ਮਿਲੂਗੀ। ਤੇ ਜਿਨ੍ਹਾਂ ਨੇ ਦਿਖਾਈ ਬੁਰਸ਼ਾਗਰਦੀ ਦਿਖਾਈ ਆ, ਜਿਹੜੇ ਧਮਕੀਆਂ ਦੇਣ ਤੋਂ ਪਰਵਾਹ ਨਹੀਂ ਕਰਦੇ ਹੈਗੇ, ਉਹਨਾਂ ਦੀਆਂ ਤੇ ਫਿਰ ਮਸ਼ੀਨਾਂ ਖਾਲੀ ਨਿਕਲਣਗੀਆਂ ਨਾ। ਉਹ ਪਤਾ ਲੱਗ ਜੂ 4 ਜੂਨ ਨੂੰ ਜਦੋਂ ਪਟਾਕੇ ਪਏ। ਇੱਕ ਤਾਂ ਨਿਆਣਿਆਂ ਦਾ ਰਿਜ਼ਲਟ ਆਉਂਦਾ ਨਾ 31 ਮਾਰਚ ਨੂੰ, ਹੁਣ ਇਹਨਾਂ ਦਾ ਰਿਜ਼ਲਟ ਆਣਾ ਵਾ 4 ਜੂਨ ਨੂੰ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ 4 ਜੂਨ ਨੂੰ ਜਦੋਂ ਰਿਜ਼ਲਟ ਆਊਗਾ, ਉਹਨਾਂ ਦਿਨਾਂ 'ਚ ਸਾਡੇ ਇੱਕ ਤੇ ਉਹ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਬਹੁਤ ਸਾਡੇ ਤੇ ਵੱਡਾ ਇੱਕ ਭਾਰਤੀ ਲੋਕਤੰਤਰ ਤੇ ਜਾਂ ਦੇਸ਼ ਦੀ ਸਰਕਾਰ ਤੇ ਬਹੁਤ ਵੱਡਾ ਕਲੰਕ ਆ, ਕਿਉਂਕਿ ਅਸੀਂ ਉਹਨਾਂ ਦਿਨਾਂ ਦੇ ਵਿੱਚ ਮਨਾਉਂਦੇ ਹੈਗੇ, ਕਿਉਂਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉਹਨਾਂ ਦਿਨਾਂ ਦੇ ਵਿੱਚ ਇਹ ਦਿਨ ਰੱਖੇ ਗਏ ਨੇ। ਉਹ ਪਤਾ ਨਹੀਂ ਕਿਉਂ ਰੱਖੇ ਗਏ, ਸ਼ਾਇਦ ਇਲੈਕਸ਼ਨ ਕਮਿਸ਼ਨ ਨੂੰ ਨਾ ਪਤਾ ਹੋਵੇ ਜਾਂ ਉਸ ਦਾ ਪਤਾ ਹੋਵੇ ਕਿ ਉਹਨਾਂ ਨੇ ਰੱਖੇ ਗਏ ਨੇ। ਪਰ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜਾ ਸਵਾਲ ਆਉਂਦਾ ਕਿ ਵੋਟਾਂ ਵਾਲੇ ਰੱਖੀਆਂ ਗਈਆਂ ਹੈਗੀਆਂ ਨੇ ਲੋਕ ਤੇ ਇਸ, ਕਿਉਂਕਿ ਲੋਕਤੰਤਰ ਦਾ ਇੱਕ ਬਹੁਤ ਵੱਡਾ ਮੇਲਾ ਹੈ, ਉਹਦੇ 'ਚ ਹਰ ਇੱਕ ਨੂੰ ਪਾਰਟੀਸਪੇਟ ਕਰਨਾ ਚਾਹੀਦਾ, ਜਿਹਦੀ ਵੀ ਵੋਟ ਬਣੀ ਆ ਉਹਨੂੰ ਪਾਰਟੀਸਪੇਟ ਕਰਨਾ ਚਾਹੀਦਾ। 3.25 ਕਰੋੜ ਦੀ ਆਬਾਦੀ ਆ ਔਰ ਪੰਜਾਬ ਦੇ ਵਿੱਚ ਸਿਰਫ 2 ਕਰੋੜ ਵੋਟਰ ਹੈਗੇ, ਵੀ ਇੱਕ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਕਿ ਵੋਟਾਂ ਘੱਟ ਬਣੀਆਂ ਹੈਗੀਆਂ ਨੇ। ਪਰ ਕੁੱਲ ਮਿਲਾ ਕੇ ਇਹਨਾਂ ਸਾਰਿਆਂ ਦਾ ਹੁਣ 4 ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ ਨਾ, ਉਹ ਪਤਾ ਲੱਗ ਜੂਗਾ ਕਿ ਕਿਹੜੇ ਐਮਐਲਏ ਨੇ ਜਿਹੜੇ, ਕਿਉਂਕਿ ਸਰਕਾਰ ਦਾ ਇਮਤਿਹਾਨ ਹੋਣਾ ਨਾ, ਸਰਕਾਰ ਦੇ ਕਿਹੜੇ ਐਮਐਲਏ ਨੇ ਕਿੰਨਾ ਵਧੀਆ ਆਪਣੇ ਹਲਕੇ 'ਚ ਕੰਮ ਕੀਤਾ। ਕਿਉਂਕਿ ਹੁਣ ਤੁਸੀਂ ਵੋਟਰਾਂ ਨੂੰ ਇਹਨਾਂ ਵੋਟਾਂ ਦੇ ਵਿੱਚ ਡਰਾ ਧਮਕਾ ਨਹੀਂ ਸਕਦੇ, ਲਾਲਚ ਦੇ ਸਕਦੇ ਹੋ ਪਰ ਡਰਾ ਧਮਕਾ ਨਹੀਂ ਸਕਦੇ, ਕਿਉਂਕਿ ਜਿਹੜਾ ਚੋਣ ਕਮਿਸ਼ਨ ਆ, ਹੁਣ ਚੋਣ ਕਮਿਸ਼ਨ ਹੀ ਸਰਕਾਰ ਆ। ਚੋਣ ਕਮਿਸ਼ਨ ਨੇ ਲੋੜ ਪੈਣ ਤੇ ਉਹ ਕੋਈ ਵੀ ਐਸਐਸਪੀ ਬਦਲ ਸਕਦੇ ਆ, ਉਹ ਡੀਸੀ ਸਸਪੈਂਡ ਕਰ ਸਕਦੇ ਨੇ, ਉਹ ਐਸਐਸਪੀ ਸਸਪੈਂਡ ਕਰਦੇ ਨੇ। ਤੇ ਜੇ ਉਹਨਾਂ ਨੂੰ ਲੱਗਾ ਕਿ ਪੰਜਾਬ ਪੁਲਿਸ ਸਹੀ ਕੰਮ ਨਹੀਂ ਕਰ ਰਹੀ, ਤੇ ਜੇ ਕਿਸੇ ਨੇ ਡੀਜੀਪੀ ਸਾਹਿਬ ਦੀ ਵੀ ਸ਼ਿਕਾਇਤ ਕਰ ਦਿੱਤੀ ਹੈਗੀ, ਤੇ ਮੈਨੂੰ ਲੱਗਦਾ ਗੌਰਵ ਜਾਦਵ ਸਾਹਿਬ ਦੀ ਵੀ ਛੁੱਟੀ ਹੋ ਸਕਦੀ, ਕਿਉਂਕਿ ਡੀਜੀਪੀ ਗੌਰਵ ਜਾਦਵ ਸਮੇਤ ਦੇਸ਼ ਦੇ ਵਿੱਚ 2-3 ਸੂਬਿਆਂ ਦੇ ਵਿੱਚ ਕਾਰਜਕਾਰੀ ਡੀਜੀਪੀ ਲਗਾਏ ਗਏ ਨੇ। ਤੇ ਜੇ ਕਿਸੇ ਨੇ ਸ਼ਿਕਾਇਤ ਕਰਤੀ, ਇੱਕ ਚੋਣ ਕਮਿਸ਼ਨ ਦੀ ਖੂਬਸੂਰਤੀ ਵੀ ਆ ਸੰਦੀਪ, ਉਹ ਸੋ ਮੋਟੂ ਨੂੰ ਲੈਂਦਾ ਹੈਗਾ, ਉਹ ਕੋਈ ਸ਼ਿਕਾਇਤ ਕਰਦੇ, ਸ਼ਿਕਾਇਤ ਵੀ ਕੋਈ ਪੋਲੀਟੀਕਲ ਪਾਰਟੀ ਵਾਲਾ ਕਰਦੇ, ਮੰਨ ਲਓ ਜਿੱਦਾਂ ਹੁਣ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ, ਜੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਜਾਂ ਕਾਂਗਰਸ ਜਾਂ ਸਿਮਰਨਜੀਤ ਸਿੰਘ ਮਾਨ ਦਾ ਧੜਾ ਜਾਂ ਬਹੁਜਨ ਸਮਾਜ ਪਾਰਟੀ, ਸੀਪੀਆਈ, ਸੀਪੀਐਮ, ਕਿਸੇ ਨੇ ਵੀ ਸ਼ਿਕਾਇਤ ਕਰ ਦਿੱਤੀ ਹੈਗੀ ਕਿ ਪੰਜਾਬ ਦੇ ਵਿੱਚ ਡੀਜੀਪੀ ਇਸ ਟਾਈਮ ਕਾਰਜਕਾਰੀ ਹੈ, ਤੇ ਫਿਰ ਇਲੈਕਸ਼ਨ ਕਮਿਸ਼ਨ ਗੌਰਵ ਜਾਦਵ ਸਾਹਿਬ ਦੀ ਛੁੱਟੀ ਕਰ ਸਕਦੇ ਨੇ ਕਿ ਕੋਈ ਆਰਜੀ ਤੌਰ ਤੇ ਜਿਹੜਾ ਡੀਜੀਪੀ ਉਹ ਇਲੈਕਸ਼ਨ ਨਹੀਂ ਕਰਵਾ ਸਕਦਾ। ਹੋ ਸਕਦਾ ਕਿ ਫਿਰ ਵੀਕੇ ਭਾਵਰਾ ਸਾਹਿਬ ਆ ਜਾਣ ਡੀਜੀਪੀ, ਕਿਉਂਕਿ ਰੈਗੂਲਰ ਡੀਜੀਪੀ ਇਸ ਟਾਈਮ ਉਹ ਨੇ, ਤੇ ਉਹਨਾਂ ਦੀ ਵੀ ਹਾਲੇ 2 ਮਹੀਨੇ ਦੀ ਰਿਟਾਇਰਮੈਂਟ ਪਈ ਆ, ਕਿ ਉਹ ਹੋ ਸਕਦਾ ਹੈਗਾ। ਔਰ ਇਹ ਵੀ ਹੋ ਸਕਦਾ ਜੇ ਕਿਸੇ ਨੇ ਨਾ ਸ਼ਿਕਾਇਤ ਕੀਤੀ ਤੇ ਫਿਰ ਸ਼ਾਇਦ ਗੌਰਵ ਜਾਦਵ ਸਾਹਿਬ ਵੀ ਡੀਜੀਪੀ ਬਣੇ ਰਹਿਣ। ਤੇ ਹਾਲਾਂਕਿ ਇਹਨਾਂ ਦੇ ਗੌਰਵ ਜਾਦਵ ਸਾਹਿਬ ਕਿਉਂਕਿ ਬਹੁਤ ਸਿਆਣੇ ਨੇ, ਲਿਆਕਤ ਵਾਲੇ ਨੇ, ਕਾਬਲ ਨੇ, ਮਿਹਨਤੀ ਨੇ, ਇਮਾਨਦਾਰ ਬੰਦੇ ਨੇ, ਹੋ ਸਕਦਾ ਕੋਈ ਇਹਨਾਂ, ਕਿਉਂਕਿ ਇਹਨਾਂ ਦੇ ਪੋਲੀਟੀਕਲ ਪਾਰਟੀਆਂ ਦੇ ਨਾਲ ਹੀ ਬੜੇ ਰਿਲੇਸ਼ਨ, ਕੋਈ ਪੋਲੀਟੀਕਲ ਪਾਰਟੀ ਨਾ ਸ਼ਿਕਾਇਤ ਕਰੇ, ਪਰ ਵੀਕੇ ਭਾਵਰਾ ਸਾਹਿਬ ਵੀ ਸ਼ਿਕਾਇਤ ਕਰ ਸਕਦੇ ਨੇ, ਕਿਉਂਕਿ ਉਹਨਾਂ ਨੇ ਕੇਸ ਕੀਤਾ, ਉਹ ਹਾਈ ਕੋਰਟ ਦੇ ਵਿੱਚ ਗਏ, ਕੋਈ ਉਹ ਕੈਟ ਦੇ ਵਿੱਚ ਗਏ ਨੇ, ਫਿਰ ਗੌਰਵ ਜਾਦਵ ਸਾਹਿਬ ਦੀ ਛੁੱਟੀ ਹੋ। ਸਿਮਿਲਰਲੀ ਯੂਪੀ ਦੇ ਵਿੱਚ ਵੀ ਇਸ ਟਾਈਮ ਜਿਹੜੇ ਉੱਥੇ ਡੀਜੀਪੀ ਨੇ, ਕੋਈ ਉੱਥੇ ਬੀਜੇਪੀ ਦੀ ਸਰਕਾਰ, ਉੱਥੇ ਜਿਹੜੇ ਡੀਜੀਪੀ ਉਹ ਵੀ ਕਾਰਜਕਾਰੀ ਆ। ਹੋ ਸਕਦਾ ਉੱਥੋਂ ਦੀ ਸਮਾਜਵਾਦੀ ਪਾਰਟੀ, ਹੋ ਸਕਦਾ ਉੱਥੋਂ ਦੀ ਬਹੁਜਨ ਸਮਾਜ ਪਾਰਟੀ, ਹੋ ਸਕਦਾ ਉੱਥੋਂ ਦੀ ਕਾਂਗਰਸ ਪਾਰਟੀ ਸ਼ਿਕਾਇਤ ਕਰਦੇ, ਤੇ ਫਿਰ ਭਾਰਤੀ ਚੋਣ ਕਮਿਸ਼ਨ ਨੂੰ ਜਿਹੜੇ ਆਰਜੀ ਤੌਰ ਤੇ ਆਫੀਸਰ ਲਗਾਏ ਜਾਂਦੇ ਉਹ ਬਦਲਣੇ ਪੈਣੇ। ਤੇ ਹੋ ਸਕਦਾ ਜੇ ਕਿਸੇ ਨੇ ਪੰਜਾਬ ਦੇ ਵਿੱਚ ਸ਼ਿਕਾਇਤ ਕਰ ਦਿੱਤੀ ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੈ ਜਾਂ ਕੋਈ ਪੋਲੀਟੀਕਲ ਪਾਰਟੀ ਦਾ ਲੀਡਰ ਹੈ, ਜਾਂ ਈਵਨ ਕਿ ਇੱਥੋਂ ਤੱਕ ਕਿ ਜੇ ਵੀਕੇ ਭਾਵਰਾ ਸਾਹਿਬ ਵੀ ਕਰ ਦਿੰਦੇ ਹੈਗੇ ਨੇ, ਤੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸ਼ਿਕਾਇਤ ਹੋਗੀ ਤੇ ਬਦਲੇ ਜਾ ਸਕਦੇ, ਕਿਉਂਕਿ ਇੱਕ ਆਰਜੀ ਡੀਜੀਪੀ ਤੇ ਨਿਰਪੱਖ ਤੌਰ ਤੇ ਜਿਹੜੀਆਂ ਚੋਣਾਂ ਹੋ ਜਾਣ ਚੰਗੀ ਗੱਲ ਹੈ, ਨਹੀਂ ਤੇ ਸਵਾਲ ਖਦਸ਼ੇ ਬਣੇ ਰਹਿੰਦੇ ਹੈਗੇ ਨੇ। ਤੇ ਇਸ ਕਰਕੇ ਇਲੈਕਸ਼ਨ ਕਮਿਸ਼ਨ ਹੀ ਹੁਣ ਸਰਕਾਰ ਆ, ਤੇ ਇਸ ਕਰਕੇ ਇਹ ਜਿਹੜਾ 90 ਦਿਨ ਬੜਾ ਇਮਤਿਹਾਨ ਦਾ ਜਿਹੜਾ ਹੈ ਟੈਸਟ ਆ, ਟੈਸਟ ਜਿਹੜਾ ਜ਼ਿਆਦਾ ਸਰਕਾਰ ਦਾ, ਕਿਉਂਕਿ ਸਰਕਾਰ ਕੋਲ 92 ਐਮਐਲਏ ਔਰ ਉਹਨਾਂ ਨੇ 24 ਮਹੀਨਿਆਂ ਦੇ ਵਿੱਚ ਪੰਜਾਬ 'ਚ ਕਿੰਨਾ ਕੰਮ ਕੀਤਾ, ਹੁਣ ਅਸਲੀ ਪਤਾ ਲੱਗਣਾ ਹੈਗਾ।